ਮੇਰਾ ਨਾਮ ਲਵਪ੍ਰੀਤ ਕੌਰ ਹੈ ਜੀ, 27 ਸਾਲ ਉਮਰ ਆ। ਅਸੀਂ ਈ ਰਿਕਸ਼ਾ 'ਤੇ ਦਰਬਾਰ ਸਾਹਿਬ ਜਾਂਦੇ ਪਏ ਸੀ। ਸਿੱਧਾ ਉੱਧਰੋਂ ਕਾਰ ਆਈ, ਕਾਰ ਨੇ ਪਹਿਲਾਂ ਇੱਕ ਬਜ਼ੁਰਗ ਨੂੰ ਸਿੱਟਿਆ, ਫਿਰ ਸਾਡੀ ਸਿੱਧੀ ਆ ਕੇ ਵਿੱਚ ਗੱਡੀ ਦੇ ਵਿੱਚ ਮਾਰੀ। ਸਾਰਿਆਂ ਨੂੰ ਸਾਨੂੰ ਫੱਟੜ ਕਰਤਾ। ਸਰ, ਪੁਲਿਸ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਨਾ ਉਸ ਨਾਬਾਲਗ ਸੀਗੇ ਮੁੰਡੇ, ਨਾ ਉਹਨਾਂ ਨੂੰ ਕੋਈ ਵੀ ਉਹਨਾਂ ਨੇ ਫੜਿਆ, ਨਾ ਕੁਛ ਵੀ ਕੀਤਾ ਉਹਨਾਂ ਨੇ ਸਾਡੀ ਕੋਈ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਸਾਨੂੰ 3 ਦਿਨ ਹੋ ਗਏ ਪੂਰੇ ਲਗਾਤਾਰ। ਅਸੀਂ ਸਾਰਿਆਂ ਦੇ ਸਾਡੇ ਸੱਟਾਂ ਵੱਜ ਗਈਆਂ। ਮੈਂ 7 ਮਹੀਨਿਆਂ ਦੀ ਪ੍ਰੈਗਨੈਂਟ ਆ।
ਤੁਹਾਡੇ ਘਰ ਦਾ ਹੋਰ ਕੌਣ ਜ਼ਖਮੀ ਹੈ ਨਾਲ?
ਮੇਰੀ ਸੱਸ ਸਰਬਜੀਤ ਕੌਰ, ਉਹਨਾਂ ਦੇ ਸਿਰ ਦੇ ਵਿੱਚ ਸੱਟ ਵੱਜੀ ਆ, ਸੇਲੀਆਂ ਦੇ ਉੱਤੇ ਟਾਂਕੇ ਲੱਗੇ ਆ, ਸਿਰ 'ਚ ਵੀ ਟਾਂਕੇ ਲੱਗੇ ਆ। ਅਤੇ ਹਸਬੈਂਡ ਮੇਰੇ, ਉਹਨਾਂ ਦੇ ਵੀ ਦੋਨਾਂ ਲੱਤਾਂ ਦੇ ਉੱਤੇ ਸੱਟਾਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ।
ਕਾਰਵਾਈ ਕੋਈ?
ਕੋਈ ਵੀ ਕਾਰਵਾਈ, ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਮੇਰੇ ਫਾਦਰ ਸਾਹਿਬ ਦਾ ਨਾਮ ਚੰਨਣ ਸਿੰਘ ਆ। ਪਰਸੋਂ ਸ਼ਾਮ ਦੀ ਗੱਲ ਹੈ ਜੀ, ਮੇਰੇ ਫਾਦਰ ਸਾਹਿਬ ਦੁੱਧ ਪਾ ਕੇ ਆ ਰਹੇ ਸੀ। ਇੱਕ ਜਿੰਨ ਗੱਡੀ ਮਗਰੋਂ ਬਹੁਤ ਤੇਜ਼ ਆ ਰਹੀ ਸੀ। ਮੇਰੇ ਫਾਦਰ ਸਾਹਿਬ ਸਾਈਕਲ 'ਤੇ ਸੀਗੇ, ਉਹਨਾਂ ਦੇ ਵਿੱਚ ਜਿੰਨ ਗੱਡੀ ਵਾਲੇ ਨੇ ਬਹੁਤ ਤੇਜ਼ ਗੱਡੀ ਮਾਰੀ ਹੈ ਜੀ ਮਗਰੋਂ, ਅਤੇ ਅੱਗੋਂ ਸਾਨੂੰ ਡਰਾਉਣ ਧਮਕਾਉਣ ਦੀਆਂ ਧਮਕੀਆਂ ਦਿੰਦੇ ਹੈ ਜੀ।
ਕਾਰ ਚਾਲਕ ਕੌਣ ਹੈ?
ਕਾਰ ਚਾਲਕ ਨਾਬਾਲਗ ਬੰਦਾ ਹੈ ਜੀ, ਜਿਹੜਾ ਮੁੰਡਾ ਹੈਗਾ 16-17 ਸਾਲਾਂ ਦਾ ਹੈਗਾ ਜੀ।
ਪੁਲਿਸ ਨੇ ਫੜਿਆ ਬੰਦਾ?
ਪੁਲਿਸ ਨੇ ਫੜਿਆ ਸੀਗਾ ਜੀ ਬੰਦਾ, ਪਰ ਛੱਡ ਦਿੱਤਾ ਜੀ ਫਿਰ।
ਕਿੰਨੇ ਜਾਣੇ ਜ਼ਖਮੀ ਆ?
ਚਾਰ ਜਣੇ ਜ਼ਖਮੀ ਹੈ ਜੀ ਉਹਦੇ ਵਿੱਚ। ਮੇਰੇ ਫਾਦਰ ਸਾਹਿਬ ਅੱਜ 3 ਦਿਨ ਹੋ ਗਏ ਹੈ ਜੀ, ਉਹ ਹਸਪੀਟਲ 'ਚ ਦਾਖਲ ਹੈ ਜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ, ਕੋਈ ਮੁਲਾਜ਼ਮ ਨਹੀਂ ਉੱਥੇ ਪਹੁੰਚੇ ਜੀ ਅਜੇ ਤੱਕ।
ਬਿਆਨ ਦਰਜ ਹੋਏ ਕੋਈ?
ਕੋਈ ਬਿਆਨ ਲੈਣ ਨਹੀਂ ਆਏ ਸਰ ਅਜੇ ਤੱਕ।
ਮੇਰਾ ਨਾਮ ਲਵਪ੍ਰੀਤ ਕੌਰ ਹੈ ਜੀ, 27 ਸਾਲ ਉਮਰ ਆ। ਅਸੀਂ ਈ ਰਿਕਸ਼ਾ 'ਤੇ ਦਰਬਾਰ ਸਾਹਿਬ ਜਾਂਦੇ ਪਏ ਸੀ। ਸਿੱਧਾ ਉੱਧਰੋਂ ਕਾਰ ਆਈ, ਕਾਰ ਨੇ ਪਹਿਲਾਂ ਇੱਕ ਬਜ਼ੁਰਗ ਨੂੰ ਸਿੱਟਿਆ, ਫਿਰ ਸਾਡੀ ਸਿੱਧੀ ਆ ਕੇ ਵਿੱਚ ਗੱਡੀ ਦੇ ਵਿੱਚ ਮਾਰੀ। ਸਾਰਿਆਂ ਨੂੰ ਸਾਨੂੰ ਫੱਟੜ ਕਰਤਾ। ਸਰ, ਪੁਲਿਸ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਨਾ ਉਸ ਨਾਬਾਲਗ ਸੀਗੇ ਮੁੰਡੇ, ਨਾ ਉਹਨਾਂ ਨੂੰ ਕੋਈ ਵੀ ਉਹਨਾਂ ਨੇ ਫੜਿਆ, ਨਾ ਕੁਛ ਵੀ ਕੀਤਾ ਉਹਨਾਂ ਨੇ ਸਾਡੀ ਕੋਈ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਸਾਨੂੰ 3 ਦਿਨ ਹੋ ਗਏ ਪੂਰੇ ਲਗਾਤਾਰ। ਅਸੀਂ ਸਾਰਿਆਂ ਦੇ ਸਾਡੇ ਸੱਟਾਂ ਵੱਜ ਗਈਆਂ। ਮੈਂ 7 ਮਹੀਨਿਆਂ ਦੀ ਪ੍ਰੈਗਨੈਂਟ ਆ।
ਤੁਹਾਡੇ ਘਰ ਦਾ ਹੋਰ ਕੌਣ ਜ਼ਖਮੀ ਹੈ ਨਾਲ?
ਮੇਰੀ ਸੱਸ ਸਰਬਜੀਤ ਕੌਰ, ਉਹਨਾਂ ਦੇ ਸਿਰ ਦੇ ਵਿੱਚ ਸੱਟ ਵੱਜੀ ਆ, ਸੇਲੀਆਂ ਦੇ ਉੱਤੇ ਟਾਂਕੇ ਲੱਗੇ ਆ, ਸਿਰ 'ਚ ਵੀ ਟਾਂਕੇ ਲੱਗੇ ਆ। ਅਤੇ ਹਸਬੈਂਡ ਮੇਰੇ, ਉਹਨਾਂ ਦੇ ਵੀ ਦੋਨਾਂ ਲੱਤਾਂ ਦੇ ਉੱਤੇ ਸੱਟਾਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ।
ਕਾਰਵਾਈ ਕੋਈ?
ਕੋਈ ਵੀ ਕਾਰਵਾਈ, ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਮੇਰੇ ਫਾਦਰ ਸਾਹਿਬ ਦਾ ਨਾਮ ਚੰਨਣ ਸਿੰਘ ਆ। ਪਰਸੋਂ ਸ਼ਾਮ ਦੀ ਗੱਲ ਹੈ ਜੀ, ਮੇਰੇ ਫਾਦਰ ਸਾਹਿਬ ਦੁੱਧ ਪਾ ਕੇ ਆ ਰਹੇ ਸੀ। ਇੱਕ ਜਿੰਨ ਗੱਡੀ ਮਗਰੋਂ ਬਹੁਤ ਤੇਜ਼ ਆ ਰਹੀ ਸੀ। ਮੇਰੇ ਫਾਦਰ ਸਾਹਿਬ ਸਾਈਕਲ 'ਤੇ ਸੀਗੇ, ਉਹਨਾਂ ਦੇ ਵਿੱਚ ਜਿੰਨ ਗੱਡੀ ਵਾਲੇ ਨੇ ਬਹੁਤ ਤੇਜ਼ ਗੱਡੀ ਮਾਰੀ ਹੈ ਜੀ ਮਗਰੋਂ, ਅਤੇ ਅੱਗੋਂ ਸਾਨੂੰ ਡਰਾਉਣ ਧਮਕਾਉਣ ਦੀਆਂ ਧਮਕੀਆਂ ਦਿੰਦੇ ਹੈ ਜੀ।
ਕਾਰ ਚਾਲਕ ਕੌਣ ਹੈ?
ਕਾਰ ਚਾਲਕ ਨਾਬਾਲਗ ਬੰਦਾ ਹੈ ਜੀ, ਜਿਹੜਾ ਮੁੰਡਾ ਹੈਗਾ 16-17 ਸਾਲਾਂ ਦਾ ਹੈਗਾ ਜੀ।
ਪੁਲਿਸ ਨੇ ਫੜਿਆ ਬੰਦਾ?
ਪੁਲਿਸ ਨੇ ਫੜਿਆ ਸੀਗਾ ਜੀ ਬੰਦਾ, ਪਰ ਛੱਡ ਦਿੱਤਾ ਜੀ ਫਿਰ।
ਕਿੰਨੇ ਜਾਣੇ ਜ਼ਖਮੀ ਆ?
ਚਾਰ ਜਣੇ ਜ਼ਖਮੀ ਹੈ ਜੀ ਉਹਦੇ ਵਿੱਚ। ਮੇਰੇ ਫਾਦਰ ਸਾਹਿਬ ਅੱਜ 3 ਦਿਨ ਹੋ ਗਏ ਹੈ ਜੀ, ਉਹ ਹਸਪੀਟਲ 'ਚ ਦਾਖਲ ਹੈ ਜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਕੋਈ ਕਾਰਵਾਈ ਨਹੀਂ, ਕੋਈ ਮੁਲਾਜ਼ਮ ਨਹੀਂ ਉੱਥੇ ਪਹੁੰਚੇ ਜੀ ਅਜੇ ਤੱਕ।
ਬਿਆਨ ਦਰਜ ਹੋਏ ਕੋਈ?
ਕੋਈ ਬਿਆਨ ਲੈਣ ਨਹੀਂ ਆਏ ਸਰ ਅਜੇ ਤੱਕ।
ਕਿਹੋ